ਜੇਕਰ ਤੁਸੀਂ ਵੀ ਮਕਾਨ ਮਾਲਕ ਹੋ, ਕਿਰਾਏਦਾਰ ਤੇ ਘਰ ਜਾਂ ਕਮਰੇ ਦਿੰਦੇ ਹੋ, PG ਦੇ ਵਿੱਚ ਕਿਸੇ ਨੂੰ ਰੱਖਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਜੇਕਰ ਹੁਣ ਕੋਈ ਵੀ ਮਕਾਨ ਮਾਲਕ ਘਰਾਂ ਦੇ ਵਿੱਚ ਕਿਰਾਏਦਾਰ ਜਾਂ PG ਦੇ ਵਿੱਚ ਰੱਖਦਾ ਹੈ, ਤਾਂ ਉਸ ਦਾ ਵੇਰਵਾ ਮਕਾਨ ਹੈ ਜਿਹੜਾ ਕਿਰਾਏ ਤੇ ਦੇਣ ਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਸਿਟੀ ਪੁਲਿਸ ਨੂੰ ਦੇਣਾ ਹੋਵੇਗਾ। ਥਾਣਾ ਸਿਟੀ ਦੇ SHO Sunil Kumar ਦੇ ਵੱਲੋਂ ਹੈ ਜਿਹੜੇ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜਿਨ੍ਹਾਂ ਮਕਾਨ ਮਾਲਕਾਂ ਨੇ ਪਹਿਲਾਂ ਤੋਂ ਹੀ ਕਿਰਾਏਦਾਰਾਂ ਤੇ PG ਰੱਖੇ ਹੋਏ ਨੇ, ਉਹਨਾਂ ਦਾ ਵੇਰਵਾ ਅਜੇ ਤੱਕ ਪੁਲਿਸ ਨੂੰ ਨਹੀਂ ਦਿੱਤਾ ਗਿਆ, ਉਹ ਤੁਰੰਤ ਪੁਲਿਸ ਨੂੰ ਜਾਣਕਾਰੀ ਦੇਣ। ਜੇਕਰ ਕਿਰਾਏਦਾਰਾਂ ਦੀ ਪੂਰੀ ਜਾਣਕਾਰੀ ਥਾਣੇ ਦੇ ਵਿੱਚ ਜਮ੍ਹਾਂ ਨਾ ਕਰਵਾਈ ਗਈ ਤਾਂ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ। ਸੋ ਦੱਸ ਦਈਏ, ਵਿੱਦਿਅਕ ਅਦਾਰਿਆਂ ਦੇ ਵਿੱਚ ਦੂਜੇ ਸੂਬਿਆਂ ਤੋਂ ਵਿਦਿਆਰਥੀ ਤੋਂ ਵੱਖ-ਵੱਖ ਕਾਰੋਬਾਰਾਂ ਨਾਲ ਸੰਬੰਧਿਤ ਵਿਅਕਤੀ ਵੀ ਕਿਰਾਏ ਤੇ ਰਹਿੰਦੇ ਨੇ ਅਤੇ ਕੁਝ ਵਿਅਕਤੀਆਂ ਦਾ ਅਪਰਾਧਿਕ ਪਿਛੋਕੜ ਹੁੰਦਾ ਹੈ। ਉਹ ਕਿਰਾਏ ਵਾਲਿਆਂ ਤੇ ਜਨਤਕ ਥਾਵਾਂ ਤੇ ਹੁੱਲੜਬਾਜ਼ੀ ਕਰਦੇ ਨੇ, ਜਿਸ ਕਰਕੇ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਹੈ ਜਿਹੜਾ ਭੰਗ ਹੋ ਜਾਂਦਾ ਹੈ। ਸੋ ਖਰੜ ਦੇ ਵਿੱਚ ਹੈ ਜਿਹੜੇ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਮਕਾਨ ਮਾਲਕ ਘਰਾਂ ਦੇ ਵਿੱਚ ਕਿਰਾਏਦਾਰ ਜਾਂ PG ਰੱਖਦਾ ਹੈ ਤਾਂ ਪੂਰੀ ਜਾਣਕਾਰੀ ਹੈ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਪੁਲਿਸ ਕੋਲ ਦੇਣੀ ਪਵੇਗੀ। Bureau report, Ludhiana live.